ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ, ਕਿਵੇਂ ਕਰਨਾ ਹੈ, ਕੀ ਹੋਊਗਾ, ਉਹਦੇ ਨੈਗੇਟਿਵ ਪੁਆਇੰਟਸ ਕਿਹੜੇ ਹੋਣਗੇ। ਜਦੋਂ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਸੋ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ। ਇਸ ਵਕਤ ਵੀ ਲਗਭਗ ਕੱਲ੍ਹ ਦਸ ਹਜ਼ਾਰ ਜਿਹੜਾ ਮੁਲਾਜ਼ਮ ਸੀ, ਉਹ ਪੂਰੇ ਪੰਜਾਬ ਦੇ ਵਿੱਚ ਘਰ ਘਰ, ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ। ਮੈਂ ਜਦੋਂ ਪੁੱਛਿਆ ਅਫੀਸਰ ਸਾਹਿਬਾਨ ਨੂੰ ਕਿ ਨਫਰੀ ਜਿਹੜੀ ਹੈ ਉਹ ਦੋ ਹਜ਼ਾਰ ਦੇ ਵਿੱਚ ਵੀ ਉਨੀ ਹੋਈ ਸੀ, ਅੱਜ ਦੋ ਹਜ਼ਾਰ ਪੱਚੀ 'ਚ ਵੀ ਉਨੀ, ਪੱਚੀ ਸਾਲ ਹੋ ਗਏ, ਅੱਸੀ ਹਜ਼ਾਰ ਦੀ ਨਫਰੀ ਉਹ ਖੜੀ ਹੈ। ਜਿਹੜੇ ਰਿਟਾਇਰ ਹੁੰਦੇ ਨੇ, ਉਹਨਾਂ ਦੀ ਥਾਂ ਤੇ ਭਰਤੀ ਹੋ ਜਾਂਦੇ ਆ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਕੈਬਨਿਟ ਦੇ ਵਿੱਚ ਇਹ ਅਸੀਂ ਪਾਸ ਕਰਨਾ ਹੈ ਕਿ ਦਸ ਹਜ਼ਾਰ ਨਵੇਂ ਜਿਹੜੇ ਮੁੰਡੇ ਕੁੜੀਆਂ ਭਰਤੀ ਕਰਨੇ ਨੇ ਵੱਖ-ਵੱਖ ਅਹੁਦਿਆਂ ਤੇ, ਨਵੀਆਂ ਪੋਸਟਾਂ ਕ੍ਰੀਏਟ ਕਰਨੀਆਂ ਨੇ ਔਰ ਬਿਲਕੁਲ ਮੈਰਿਟ ਤੇ ਭਰਤੀ ਹੋਊਗੀ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪਊਗੀ, ਕੋਈ ਰਿਸ਼ਵਤ ਦੀ ਲੋੜ ਨਹੀਂ ਪਊਗੀ। ਜੋ ਆਪਾਂ ਹੁਣ ਪੰਜਾਬ ਦੇ ਵਿੱਚ ਗੈਂਗਸਟਰ ਹੈ ਜਾਂ ਕੋਈ ਅਪਰਾਧੀ ਨੇ ਜਾਂ ਜਿਹੜੇ ਆ ਕੋਈ ਚੇਨ ਸਨੈਚਰ ਨੇ, ਲੁੱਟਾਂ ਖੋਹਾਂ ਵਾਲੇ ਨੇ, ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਇਹ ਧਰਤੀ ਜਿਹੜੀ ਹੈ ਇਸ ਕੰਮ ਵਾਸਤੇ ਨਹੀਂ ਬਣੀ। ਸੋ ਨਫ਼ਰਤ ਦੇ ਬੀਜ ਉਗਾਉਣ ਵਾਲਿਆਂ ਨੂੰ ਇਹ ਸਖਤ ਵਾਰਨਿੰਗ ਤੁਸੀਂ ਵੀ ਦੇ ਦਿਓ, ਮੇਰੇ ਵੱਲੋਂ ਵੀ ਹੈ ਕਿ ਪੰਜਾਬ ਦੇ ਵਿੱਚ ਨਫ਼ਰਤ ਦਾ ਬੀਜ ਬੀਜਣ ਦੀ ਕੋਸ਼ਿਸ਼ ਨਾ ਕਰਿਓ, ਇੱਥੇ ਨਫ਼ਰਤ ਦੇ ਬੀਜ ਨਹੀਂ ਉਗਦੇ।